ਅੱਪਾ ਇਸ ਵੇਲੇ ਗੁਰੂ ਨਾਨਕ ਦੇ ਯੂਨੀਵਰਸਿਟੀ ਦੇ ਵਿੱਚ ਮਨਜੋਗ ਰਵੀ ਸਿੰਘ ਸਾਹਿਬ ਕੋਲ ਖਰੇ ਹਨ ਔਰ ਵੀ ਸਭ ਨੂੰ ਇੱਕ ਲੈਟਰ ਮੈਂ ਦਿੱਤਾ ਆਪਣੇ ਵੱਲੋਂ ਕਿ ਜਿਹੜੀ ਹੁਣੇ ਦੋ ਤਿੰਨ ਮਹੀਨੇ ਪਹਿਲਾਂ ਖੜਾਂ ਦੇ ਨਾਲ ਤਵਾਈ ਹੋਈ ਹੈ ਸਾਡੇ ਬੰਦਰ ਏਰੀਆ ਦੇ ਵਿੱਚ ਰਵਾਵੀ ਦਰਿਆ ਦੇ ਕੰਢੇ ਦੇ ਉੱਤੇ ਪਾਸਤਾਨ ਦੇ ਨਾਲ ਸਰਦੀ ਲੱਗਦੇ ਇਲਾਕੇ ਦੇ ਵਿੱਚ ਅਸੀਂ ਇਹਨਾਂ ਨੂੰ ਕਹਾਂ ਕਿ ਸਾਨੂੰ ਇੱਕ ਸਰਵੇ ਕਰਕੇ ਦੋ ਕਿ ਸਾਡਾ ਏਰੀਆ ਜਿਹੜਾ ਕਦੀ ਜੰਗਾਂ ਦੀ ਬਾਦ ਹਟਾ ਜਾਂਦਾ ਕਦੀ ਪਾਣੀ ਦੀ ਬਾਦ ਹਟਾ ਜਾਂਦਾ ਤੇ ਸਾਡਾ ਬਹੁਤ ਜ਼ਿਆਦਾ ਸੋਸ਼ੀਅਲੀ ਤੇ ਇਕਨੋਮਿਕਲੀ ਸਾਡਾ ਬੜਾ ਨੁਕਸਾਨ ਹੋਇਆ ਉਹ ਲਗਾਤਾਰ ਹੋਣਾ ਇਹਨੂੰ ਕਿੱਦਾਂ ਮੱਲ ਕਰਨਾ ਠੀਕ ਕੀਤਾ ਜਾ ਸਕਦਾ ਇਹਦੇ ਸਰਵੇਖਣ ਕਰੀਏ ਆਪਾਂ ਕਿ ਇਹਦੇ ਅਪਾ ਕੀ ਹੈ ਆਪਾਂ ਸੈਂਟਰਲ ਗਵਰਨਮੈਂਟ ਕੋ ਕਿਹਦੀ ਕੀ ਹੈਲਪ ਲੈ ਸਕਦੇ ਆਂ ਪੰਜਾਬ ਸਰਕਾਰ ਨੂੰ ਕੀ ਹੈਲਪ ਲੈ ਸਕਦੇ ਆਂ ਸੋ ਡਾਕਟਰ ਕਲਮਜੀਤ ਸਿੰਘ ਉਹਨਾਂ ਨੂੰ ਇਹ ਲੈਟਰ ਦਿੱਤੀ ਆ ਉਹਦੇ ਨਾਲ ਮੈਨੂੰ ਵਿਸ਼ਵਾਸ ਹੋਇਆ ਕਿ ਅਸੀਂ ਇੱਕ ਵਧੀਆ ਜਿਹਾ ਸਰਵੇ ਕਰਕੇ ਜਿਹੜਾ ਤੁਹਾਨੂੰ ਦੇਵਾਂਗੇ ਜਲਦੀ ਜਦੋਂ ਇਹ ਸਰਵੇ ਕਰ ਦਨਗੇ ਤੋਂ ਉੱਤੋਂ ਬਾਅਦ ਫਿਰ ਅਪਾ ਇਹ ਹਰ ਕਿਉਂ ਹੁੰਦੇ ਆ ਕੀ ਕੀ ਕਰਦੇ ਹਰ ਜੀ ਦੱਪਨ ਕਰਕੇ ਦੇ ਦਿੰਦੇ ਜਿਹੜੇ अच्छे ਲੋਕ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ ਟਾਈਮ ਦਿੱਤਾ ਮੇਰੇ ਨਾਲ ਸਾਡੇ ਵਸਤੋਂ ਐਮ ਐਲ ਏ ਡਾਕਟਰ ਤੇਜਵੀ ਸਿੰਘ ਦਾ ਸੰਸਦ ਸਾਹਿਬ ਤੇ ਸਾਡੇ ਸਕ੍ਰੀਨ ਬਾਅਦ ਜੋ ਸੁਮਕ ਸਵਾਮ ਬਾਦੇ ਜਾਂ ਬਸਦ ਵਿੱਚ ਸਪੋਰਟਸ ਦੇ ਬਾਰੇ ਕੰਮ ਕਰਦੇ ਆ ਗੋਵਤ ਸਾਫ ਸਾਡੀ ਪਾਰਟੀ ਦੇ ਨੇਤਾ ਦੇ ਉਹ ਵੀ ਨਾਲ ਆਇਆ ਸੋ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਦਿੱਤਾ ਉਹ ਲੈਟਰ ਲਈ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਜਲਦੀ ਇੱਕ ਵਧੀਆ ਸਰਵੇ ਜਣਾਉ ਹੈ ਉਹ ਕਦਮ ਤੇ ਮੈਂ ਧੰਨਵਾਦ ਸਾਹਿਬ ਦੀ ਬਹੁਤ-ਬਹੁਤ ਸ਼ਲਾਘਾ ਕਰਦਾ ਹਾਂ ਇਹਨਾਂ ਦੀ ਸਰ ਜੀ ਵੀਰ ਸਿੰਘ ਜੀ ਐਮਐਲਏ ਦਾ ਬੈਠੇ ਹੈ ਖੇਡਾਂ ਦੇ ਯੋਗ ਬੈਠੇ ਹੈ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਅੱਜ ਹੀ ਹੜਾ ਹੜਾ ਦੀ ਦਿਲਾਤ ਵਿੱਚ ਸਰਵੇਖਣਾ ਕਿੰਨਾ ਲੌਸਰ ਸਿਸਟਮ ਵਰਕੇ ਉਹ ਅਸੀਂ ਗੁਰੂਨਾਨ ਦੇ ਯੂਨੀਵਰਸਿਟੀ ਨੂੰ ਪੂਰੀ ਅਪਡੇਟ ਕਰਾਂਗੇ ਪਰ ਚੀਤੀ ਰਿਪੋਰਟ ਜੀ ਹੈ ਧੰਨਵਾਦ ਸੰਦਵਾਂਗੇ ਤੇ ਮੈਂ ਇੱਕ ਵਾਰੀ ਦੁਬਾਰਾ ਉਹਨਾਂ ਦਾ ਧੰਨਵਾਦ ਕਰਦਾ ਹਾਂ ਗੁਰੂਨਾਨ ਦੇ ਯੂਨੀਵਰਸਿਟੀ ਵੱਲੋਂ ਇਹ ਯਕਸ਼ਾ ਦੋਣਾ ਕਿ ਅਸੀਂ ਪੂਰੀ ਮੁੱਢਾ ਮੁੱਢਾ ਜੋੜ ਕੇ ਅਸੀਂ ਕੰਮ ਕਰਾਂਗੇ ਆਪਾਂ ਇਸ ਵੇਲੇ ਗੁਰੂ ਨਾਨਕ ਦੇ ਯੂਨੀਵਰਸਿਟੀ ਦੇ ਵਿੱਚ ਮਾਣਯੋਗ ਰੀਸੀ ਸਾਹਿਬ ਕੋਲ ਖੜੇ ਹਾਂ ਔਰ ਵੀ ਸਭ ਨੂੰ ਇੱਕ ਲੈਟਰ ਮੈਂ ਦਿੱਤਾ ਅਪਰੇਵ ਨੂੰ ਕਿ ਜਿਹੜੀ ਹੁਣੇ ਦੋ ਤਿੰਨ ਮਹੀਨੇ ਪਹਿਲਾਂ ਖੜਾ ਦੇ ਨਾਲ ਤਬਾਈ ਹੋਈ ਹੈ ਸਾਡੇ ਬਦਰੇ ਦੀ ਦੇ ਵਿੱਚ ਪਤਾ ਵੀ ਦਰਿਆ ਦੇ ਕੰਡੇ ਦੇ ਉੱਤੇ ਪਾਸਤਾਨ ਦੇ ਨਾਲ ਸਰਦੀ ਲੱਗਦੇ ਇਲਾਕੇ ਦੇ ਵਿੱਚ ਅਸੀਂ ਇਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਸਰਵੇ ਕਰਕੇ ਦੋ ਕਿ ਸਾਡਾ ਏਰੀਆ ਜਿਹੜਾ ਕਦੀ ਜੰਗਾਂ ਦੀ ਬਾਦ ਹਟਾ ਜਾਂਦਾ ਕਦੀ ਪਾਣੀ ਦੀ ਬਾਦ ਹਟਾ ਜਾਂਦਾ ਤੇ ਸਾਡਾ ਬਹੁਤ ਜ਼ਿਆਦਾ ਸ਼ੋਸ਼ਨੀ ਤੇ ਇਕਨੋਮਿਕਲੀ ਸਾਡਾ ਬੜਾ ਨੁਕਸਾਨ ਹੋਇਆ ਹੈ ਉਹਨਾਂ ਨਾਲ ਗੱਲ ਉਹ ਨੂੰ ਕਿਦਾਂ ਮੁੱਲ ਜਿਹੜਾ ਠੀਕ ਕੀਤਾ ਜਾ ਸਕਦਾ ਇਹਦੇ ਸਰਵੇਖਣ ਕਰੀਏ ਆਪਾਂ ਕਿ ਇਹਦੇ ਆਪਾਂ ਕੀ ਹੈ ਆਪਾਂ ਸੈਂਟਰਲ ਗਵਰਨਮੈਂਟ ਕੋ ਇਹਦੀ ਕੀ ਹੈਲਪ ਲੈ ਸਕਦੇ ਆਂ ਪੰਜਾਬ ਗਵਰਨਮੈਂਟ ਕੋ ਕੀ ਹੈਲਪ ਲੈ ਸਕਦੇ ਆਂ ਸੋ ਡਾਕਟਰ ਕਲਮਜੀ ਸਿੰਘ ਜੀ ਨੂੰ ਇਹ ਮੈਂ ਲੈਟਰ ਦਿੱਤੀ ਆ ਉਹਦੇ ਨਾਲ ਮੈਨੂੰ ਵਿਸ਼ਵਾਸ ਹੋਇਆ ਕਿ ਅਸੀਂ ਇੱਕ ਵਧੀਆ ਸਰਵੇ ਕਰਕੇ ਜਿਹੜਾ ਤੁਹਾਨੂੰ ਦੇਵਾਂਗੇ ਜਲਦੀ ਜਦੋਂ ਇਹ ਸਰਵੇ ਕਰ ਦਨਗੇ ਤੋਂ ਉਤ ਤੋਂ ਬਾਅਦ ਫਿਰ ਆਪਾਂ ਇਹ ਹਰ ਕਿਉਂ ਹੁੰਦੇ ਆ ਕੀ ਕੀ ਕਰਦੇ ਹਾਂ ਹਰ ਜੀ ਦਾ ਅਪਲ ਕਰਕੇ ਦੇ ਦਿੰਦੇ ਹੁਣ ਇਸੇ ਨੂੰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਟਾਈਮ ਦਿੱਤਾ ਮੇਰੇ ਨਾਲ ਸਾਡੇ ਵੈਸਤ ਤੋਂ ਐਮ ਐਲ اے ਡਾਕਟਰ ਤੇਜਵੀ ਸਿੰਘ ਜੀ ਸਤਿ ਸ੍ਰੀ ਅਕਾਲ ਤੇ ਸਾਡੇ ਗੇਂਦਾਬਾਦੇ ਜੁਮਕ ਸਵਾਮ ਬਾਦੇ ਜਾਂ ਬਸਦ ਵਿੱਚ ਸਪੋਰਟਸ ਦੇ ਬੜੇ ਕੰਮ ਕਰਦੇ ਆ ਗੋਵਤ ਸਾਫ ਸਾਰੀ ਪਾਰਟੀ ਦੇ ਨੇਤਾ ਦੇ ਹੋ ਵੀ ਨਾਲ ਆਇਆ ਸੋ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਦਿੱਤਾ ਔਰ ਲੈਟਰ ਲਈ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਜਲਦੀ ਇੱਕ ਵਧੀਆ ਸਰਵੇ ਜਣਾਵਾਂਗੇ ਮੈਂ ਤਕਬੀਲ ਸਾਹਿਬ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਇਹਨਾਂ ਦੀ ਸਰਜੀਵ ਸਿੰਘ ਜੀ ਐਮਐਲਏ ਸਾਹਿਬ ਬੈਠੇ ਹੈ ਖੇਡਾਂ ਦੇ ਲੋਕ ਬੈਠੇ ਹੈ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਅੱਜ ਹੀ ਹੜਾ ਹੜਾਂ ਦੀ ਹਾਲਤ ਵਿੱਚ ਸਰਵੇ ਕਰਾਣਾ ਕਿੰਨਾ ਲੋਸ ਵਾਸਤੇ ਸਿਸਟਮ ਕਰਕੇ ਉਹ ਅਸੀਂ ਕਰਾਣ ਦੀ